ਅੰਮ੍ਰਿਤਸਰ ਦੇ ਖਾਸਾ ਦੇ ਪਿੰਡ ਖੁਰਮਾਨੀਆਂ ਵਿਖੇ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਿਸਾਨ ਆਗੂ ਜਸਵਿੰਦਰ ਸਿੰਘ ਅਤੇ ਗੁਰਵਿੰਦਰ ਸਿੰਘ ਨੇ ਕਿਹਾ ਕਿ ਕਿਸਾਨਾਂ ਦੀ ਕਣਕ 17 ਤਰੀਕ ਤੋਂ ਇੱਥੇ ਪਈ ਹੋਈ ਹੈ ਅਤੇ ਅਜੇ ਤੱਕ ਕਣਕ ਦੀ ਪਰਚੇਜ਼ ਨਹੀਂ ਹੋਈ। ਉਹਨਾਂ ਕਿਹਾ ਕਿ ਕੱਲ ਮੌਸਮ ਵੀ ਕਿੰਨਾ ਖਰਾਬ ਸੀ ਅਤੇ ਕਣਕ ਅਜੇ ਤੱਕ ਇੱਥੇ ਰੁਲਦੀ ਪਈ ਹੈ। ਇਸ ਮੌਕੇ ਅਟਾਰੀ ਮਾਰਕੀਟ ਕਮੇਟੀ ਦੇ ਸਕੱਤਰ ਨਵਦੀਪ ਕੌਰ ਨੇ ਦੱਸਿਆ ਕਿ ਖਾਸਾ ਦੇ ਪਿੰਡ ਖੁਰਮਾਨੀਆਂ ਵਿਖੇ ਇੱਕ ਘਰ ਦੇ ਵਿੱਚ ਇਲੀਗਲ ਤੌਰ ਤੇ ਮੰਡੀ ਬਣਾਈ ਗਈ ਹੈ, ਜਿਸ ਦਾ ਲਾਇਸੈਂਸ 15 ਦਿਨ ਦੇ ਲਈ ਰੱਦ ਕੀਤਾ ਗਿਆ ਹੈ, ਜਿਸ ਦੇ ਚੱਲਦਿਆਂ ਪਰਚੇਸ ਨਹੀਂ ਹੋਈ।
ਜਿਹੜੀ ਸਾਡੀ ਆ ਕਿਸਾਨ ਵੀਰਾਂ ਦੀ ਕਣਕ 17 ਤਰੀਕ ਤੋਂ ਇੱਥੇ ਪਈ ਹੈ, ਅਜੇ ਤੱਕ ਇਹਦੀ ਪਰਚੇਜ ਨਹੀਂ ਹੋਈ। ਵੇਖੋ, ਕੱਲ ਮੌਸਮ ਵੀ ਕਿੱਡਾ ਖਰਾਬ ਸੀ ਤੇ ਜਿਹੜੀ ਅਸੀਂ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਆ ਤੇ ਸਾਡੀ ਅਜੇ ਤੱਕ ਇੱਥੇ ਰੁਲਦੀ ਹੈ। ਇਹਦੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਪਰਚੇਜ ਹੋਈ ਕਿਉਂ ਨਹੀਂ ਗੀ?
ਕਿਹੜੀ ਜਗ੍ਹਾ ਤੇ?
ਇਹ ਅੱਜ ਖਾਸੇ ਪਿੰਡ ਦੇ ਵਿੱਚ ਹੈ ਜੀ, ਖੁਰਬਲੀਆਂ ਖਾਸਾ, ਖੁਰਬਲੀਆਂ ਖਾਸਾ, ਖਾਸਾ ਮੰਡੀ ਦੇ ਵਿੱਚ। ਵੇਖੋ ਜੀ, ਪ੍ਰਬੰਧ ਇੱਥੇ ਕਿਹੜਾ ਵਾ? ਜੇ ਕੋਈ ਆਪਾਂ ਆੜ੍ਹਤੀਆਂ ਦੀ ਵੀ ਗੱਲ ਕਰੀਏ, ਬਾਹਰ ਆਪਣਾ ਮੰਡੀ ਬੋਰਡ ਨੇ ਜਗ੍ਹਾ ਜਿਹੜੀ ਆੜ੍ਹਤੀਆਂ ਨੇ ਆਪਣੀ ਕੋਈ ਕਿਰਾਏ ਤੇ ਲਈ ਹੋਈ ਆ, ਉਹਦੇ ਵਿੱਚ ਥੋੜੀ ਥੋੜੀ ਯਕਦਮ ਤੇ ਕਣਕ ਆ ਜਾਂਦੀ ਆ। ਤੇ ਜੇ ਕਿਸੇ ਆੜ੍ਹਤੀਏ ਭਰਾ ਨੇ ਆਪਣੀ ਜਗ੍ਹਾ ਦੇ ਵਿੱਚ ਕਣਕ ਲਾਹ ਦਿੱਤੀ ਆ, ਉਹਦੇ ਵਿੱਚ ਕਿਸਾਨ ਵੀਰਾਂ ਦਾ ਕੀ ਦੋਸ਼ ਆ? ਕਣਕ ਜਿਹੜੀ ਆ ਅਜੇ ਤੱਕ, ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹਦੀ ਅਜੇ ਤੱਕ ਪਰਚੇਜ ਨਹੀਂ ਹੋਈ, ਪਰਚੇਜ ਹੋਈ ਨਹੀਂ ਅਜੇ ਤੱਕ ਕਣਕ ਦੀ। ਤੇ ਹੁਣ ਬਾਰਿਸ਼ ਦਾ ਮੌਸਮ ਆ, ਬਾਰਿਸ਼ ਉੱਤੋਂ ਬੱਦਲਵਾਰੀ ਹੋਈ ਆ ਤੇ ਇਹ ਕਣਕ ਕਿਹਦੇ ਜੁੰਮੇ ਪਊਗੀ ਜੀ?
ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਇੱਥੇ ਆਣ ਕੇ ਵਿਜ਼ਿਟ ਕਰ ਲੈਣ। ਸਾਡੇ ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਕੋਈ ਸਰਕਾਰ ਨਹੀਂ ਆਈ, ਔਰ ਉਲਟਾ ਸਾਨੂੰ ਖੱਜਲ ਖਰਾਬੀ ਹੋਈ। 17 ਤਰੀਕ ਤੋਂ ਅਸੀਂ ਮੰਡੀ ਦੇ ਵਿੱਚ ਬੈਠੇ ਹਾਂ। ਸਾਡੇ ਬੱਚਿਆਂ ਦੀ ਕੋਈ ਐਡਮਿਸ਼ਨ ਹੋਣ ਵਾਲੀ ਆ, ਕੋਈ ਅਸੀਂ ਖਾਦ ਦੇ ਪੈਸੇ ਦੇਣੇ ਆ, ਕੋਈ ਸਾਡੀ ਕੰਬਾਈਨ ਦੇ ਪੈਸੇ ਦੇਣੇ ਆ, ਅਸੀਂ ਤੂੜੀ ਬਣਾਉਣ, ਉਹ ਸਾਡੇ ਘਰ ਗੇੜੇ ਮਾਰਨ। ਜਿੰਨਾ ਚਿਰ ਸਾਡੀ ਫਸਲ ਨਹੀਂ ਵਿਕਦੀ, ਸਾਡੇ ਕੋਲ ਪੈਸਾ ਨਹੀਂ ਆਉਂਦਾ, ਅਸੀਂ ਕਿਸ ਤਰ੍ਹਾਂ ਦਾ ਆਧਾਰ ਕਰਾਂਗੇ?
ਇਹਦੇ ਉੱਤੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿੱਦਾਂ ਵੀ ਕਾਰਵਾਈ ਹੋਊਗੀ, ਉਹ ਤੁਹਾਨੂੰ ਬਾਅਦ ਚੋਂ ਦੱਸ ਦਿੱਤਾ ਜਾਊ। ਨਹੀਂ ਜੀ, ਸਿਰਫ ਉਹਦੇ ਦੋ ਲਾਇਸੈਂਸ ਕੈਂਸਲ ਹੋਏ ਆ, ਉਹਨਾਂ ਦੀ ਪਰਚੇਜ਼ ਨਹੀਂ ਪੈ ਰਹੀ, ਬਾਕੀ ਸਾਰੀਆਂ ਮੰਡੀਆਂ 'ਚ ਪਰਚੇਜ਼ ਹੋ ਰਹੀ ਹੈ। ਕਣਕ ਤੇ ਵੇਖੋ ਜੀ, ਉਹਨਾਂ ਨੇ ਘਰੇ ਸਟਾਈ ਆ, ਉਹ ਤੇ ਇਨਲੀਗਲ ਕੰਮ ਹੋ ਗਿਆ ਹਨਾ। ਤੇ ਬਾਕੀ ਤੇ ਜਿਹੜੀਆਂ ਮੰਡੀਆਂ ਵਿੱਚ ਕਣਕ ਆ, ਉਹਨਾਂ ਦੀ ਤੇ ਪਰਚੇਜ਼ ਹੋ ਰਹੀ ਹੈ।
ਨਹੀਂ।